ਮਨਜੋਤ ਬੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦੇਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਸਮਾਜ ਵਿਰੋਧੀ ਅਨਸਰ ਅਤੇ ਕ੍ਰਿਮినਲ ਐਂਡ ਗੈਂਗਸਟਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰਦੀ ਰਹੀ ਹੈ ਉਸੇ ਮੌਮੇ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਯੋਗਿੰਸ਼ ਕੁਮਾਰ ਐਸਪੀਸੀਡੀ ਸਰਫਰਾਜ਼ ਆਲਮ ਡੀਐਸਪੀ ਰਾਜਪੂਰਾ ਵਿਕਰਮ ਬਰਾੜ ਇਨਚਾਰਜ ਸਪੈਸ਼ਲ ਸੈੱਲ ਰਾਜਪੁਰਾ ਇੰਸਪੈਕਟਰ ਹੈਰੀ ਗੋਪਾਰ ਆਈਡੀ ਟੀਮਾਂ ਨੇ ਇਹ ਦੋ ਖਿਆਤ ਜਿਹੜੇ ਗੈਂਗਸਟਰ ਜਿਹੜੇ ਲੋਰੈਂਸ ਬਿਸ਼ਨੂਈ ਤੇ ਗੂਰੀ ਢਲੂ ਜਿਹੜੇ ਯੂਐਸ ਚ ਅਮਰੀਕਾ ਚ ਬੈਠੇ ਗੈਂਗਸਟਰ ਨਾਲ ਲਿੰਕ ਚ ਆ ਗਈ ਹੈ ਤੇ ਉਹਨਾਂ ਦੇ ਇਸ਼ਾਰਿਆਂ ਤੇ ਨਸ਼ਾ ਤਸਕਰੀ ਫਿਰੌਤੀ ਅਤੇ ਕੰਟਰੈਕਟ ਟਾਰਗੇਟ ਕਿਲਿੰਗ ਦਾ ਕੰਮ ਕਰਦੇ ਆ ਉਹਨਾਂ ਨੂੰ ਰਸਕੀਦਾ ਗਿਆ ਤੇ ਮੱਤੀਬੋਰਡ ਦੇ ਸਟਿੰਗ ਸੋਫਿਸਟੀਕੇਟਿਡ ਇਸਪੰਦਮੀ ਇਹਨਾਂ ਤੋਂ ਬਰਾਮਦ ਕੀਤੇ ਗਏ ਤੇ 15 ਰੌਂਗ ਬਰਾਮਦ ਕੀਤੇ ਗਏ ਇਹ ਦੋ ਦੋਸ਼ੀ ਹਰਜਿੰਦਰ ਸਿੰਘ ਔਰ ਫਲਾਡੀ ਵਾਸੀ ਬਨੂਰ ਤੇ ਸੁੰਗਲੀ ਜਿਹੜਾ ਦੂਜਾ ਕ੍ਰਿਮੀਨਲ ਹੈਗਾ ਹੈ ਇਹਨਾਂ ਤੇ ਪਹਿਲਾਂ ਵੀ ਅਸਲਾ ਐਕਟ ਦੇ ਫਿਰੋਤੀ ਦੇ ਤੇ ਹੋਰ سنگੀਮ ਤਰਾਮਾ ਦੇ ਕਈ ਅਪਰਾਧਿਕ ਮਾਮਲੇ ਦਰਜ ਨੇ ਪਿਤੇ ਦਿਨੀ ਜਨਵਰੀ ਚ ਜਿਹੜਾ ਮੀਤ ਸਪੌਂਸਰ ਦਾ ਚੰਡੀਗੜ੍ਹ ਚ ਕਤਲ ਹੋਇਆ ਸੀ ਬੜੀ ਮਿਹਰਮੀ ਨਾਲ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਸ ਕਤਲ ਦੀ ਜੰਦੀਗੜ ਦੀ ਵਾਰਦਾਤ ਜਿਵੇਂ ਇਹਨਾਂ ਦੋਨਾਂ ਦੋਸ਼ੀਆਂ ਦਾ ਹੱਥ ਹੈਗਾ ਤੇ ਇਹਨਾਂ ਦੋਨਾਂ ਦੋਸ਼ੀਆਂ ਦੀ ਅਰਸਟ ਨਾਲ ਤੇ ਤਿੰਨੇ ਪਿਸਤਲ ਜਿਹੜੇ ਅਸੀਂ ਰਿਕਵਰ ਕੀਤੇ ਇਹਦੇ ਨਾਲ ਜਿਹੜਾ ਇਹਨਾਂ ਨੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਕੋਈ ਹੋਰ ਇਹਨਾਂ ਨੇ ਅੱਗੇ ਸਸੰਸਨੀ ਕੇਸ ਕਤਲ ਦੀ ਵਾਰਦਾਤ ਨੂੰ ਨਾਮ ਅੰਜਾਮ ਦੇਣਾ ਸੀ ਉਹਨੂੰ ਕੱਟ ਲਿਆ ਜਾ ਸਕਿਆ ਤੇ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਗੈਂਗਸਟਰਸ ਤੇ ਕ੍ਰਿਮੀਨਲ ਦੇ ਖਿਲਾਫ ਚਾਕ ਚੋਬੰਦਾ ਤੇ ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਆ ਕਿ ਚੋਣ ਜਪਤਾ ਵੀ ਲੱਗਿਆ ਹੋਇਆ ਤੇ ਪਟੋਲਿੰਗ ਵੀ ਨਸਬੀ ਆ ਕਾਰੀ ਤੇ ਲਗਾਤਾਰ ਹੀ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਕਰਕੇ ਪਟੋਲਿੰਗਾ ਕਰਕੇ ਫਲੈਗ ਮਾਰਕਸ ਕਰਕੇ ਅਚਨਚੇ ਚੈਕਿੰਗਾ ਕਰਕੇ ਪਟਿਆਲਾ ਪੁਲਿਸ ਨੇ ਇੱਕ ਸਰਗਰਮ ਮੁਹਿੰਮ ਜੜੀਆ ਜੋ ਕ੍ਰਿਮੀਨਲਸ ਦੇ ਖਿਲਾਫ ਚਲਾਈ ਹੋਈ ਆ ਤੇ ਇਸੇ ਮੁਹਿੰਮ ਦੀ ਲੜੀ ਚ ਇਸ ਮੋਡਿਊਲ ਨੂੰ ਜਿਹੜਾ ਬਸ ਕੀਤਾ ਗਿਆ ਜਿਹੜਾ ਉਜੇ ਮੁਲਕ ਚ ਬੈਠੇ ਗੈਂਗਸਟਰਾਂ ਦੇ ਇਸ਼ਾਰਿਆਂ ਤੇ ਇਹਨਾਂ ਨੇ ਪਹਿਲਾਂ ਵੀ ਵਾਅਦੇ ਤਾਂ ਕੀ ਦੀਆਂ ਤੇ ਅੱਕੇ ਵੀ ਕਿਸੇ ਨਾ ਕਿਸੇ ਵਾਅਦੇ ਤੋਂ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾਂਦਾ ਸੀ ਇਹ ਕੀ ਕੰਮ ਕਰ ਰਹੇ ਨੇ ਇੱਕ ਕ੍ਰਿਮੀਨਲ ਨੇ ਜੀ ਕੰਮ ਤਾਂ ਕੋਈ ਨਹੀਂ ਇਹਨਾਂ ਦੇ ਹੀ ਕ੍ਰਾਈਮ ਪੇਸ਼ਾ ਲੋਕ ਨੇ ਪਹਿਲਾਂ ਵੀ ਇਹਨਾਂ ਤੇ ਕਈ ਵੱਡੇ ਧਰਾਮਾਂ ਦੇ ਮਕਦਮੇ ਦਰਜ ਆ ਇਹ ਨ ਨਹੀਂ ਤੂੰ ਵੀ ਕਿਸੇ ਵੱਡੀ ਵਾਰਦਾਤ ਨੂੰ ਜਾਂਦਾ ਲੈਣਾ ਕਿਸੇ ਗੈਂਗ ਦਾ ਹਾਂ ਜੇ ਲਾਰੈਂਸ ਬਿਸ਼ਨੋਈ ਦਾ ਜਿਹੜਾ ਇੱਕ ਖਾਸ ਸਾਥੀ ਆ ਗੂਡ ਇਟ ਨੋ ਅਮਰੀਕਾ ਚ ਬੈਠਾ ਉਹਦੇ ਨਾਲ ਸੰਬੰਧਿਤ ਗੈਂਗਸਟਰ ਨੇ ਠੀਕ